ਬਦਲਾਅ ਦੀ ਲਹਿਰ ਚੱਲ ਪਈ ਹੈ। ਪੰਜਾਬ ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ ਪੰਜਾਬ ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ।
ਤੇ ਪਹਿਲਾ ਹਫਤਾ ਦਸ ਦਿਨ ਇਹ ਕੰਮ ਛੱਡਤਾ ਸੀ, ਪਰ ਘਰ ਦਾ ਗੁਜ਼ਾਰਾ ਕਰਨਾ ਥੋੜਾ ਮੁਸ਼ਕਲ ਹੋ ਗਿਆ। ਇਸ ਤੋਂ ਬਾਅਦ ਮੈਂ ਆਪਣੇ ਦਿਮਾਗ ਨਾਲ ਸੋਚਿਆ ਤੇ ਇਹ ਕੰਮ ਮੈਂ ਸ਼ੁਰੂ ਕੀਤੀ। ਮੇਰੀ ਹੈਲਪ ਕਰਨ ਦੇ ਲਈ ਮੇਰੀ ਕਜ਼ਨ ਸਿਸਟਰ ਅਮਨਜੋਤ ਮੇਰੀ ਹੈਲਪ ਕਰਦੀ।
ਪਰਿਵਾਰ ਚ ਕੌਣ ਕੌਣ ਹੈ ਤੁਹਾਡਾ?
ਅਹ ਮੇਰੇ ਪੇਰੈਂਟਸ ਨੇ, ਅਸੀਂ ਫੋਰ ਸਿਬਲਿੰਗਸ ਹਾਂ ਸਰ।
ਤੇ ਕਿੱਦਾਂ ਹੁਣ ਗੁਜ਼ਾਰਾ ਕ- ਕਰਦਾ ਦਵਾਈ?
ਹਾਂਜੀ ਸਰ, ਇੱਥੋਂ ਅਸੀਂ ਇਨਕਮ ਲੈ ਕੇ ਜਾਂਦੇ ਹਾਂ, ਉਸ ਨਾਲ ਘਰ ਦਾ ਗੁਜ਼ਾਰਾ ਵਧੀਆ ਚੱਲ ਰਿਹਾ।
ਤੁਹਾਡੀ ਮਦਦ ਕੌਣ ਕਰਾਉਂਦਾ ਫਿਰ, ਕਿਉਂਕਿ ਮਿਹਨਤ ਬਹੁਤ ਕਰਨੀ ਪੈਂਦੀ ਹੈ ਇਸ ਕੰਮ।
ਹਾਂਜੀ, ਮੇਰੀ ਮਦਦ ਕਜ਼ਨ ਕਰਵਾਉਂਦੇ ਨੇ ਮੇਰੇ ਅਮਨਜੋਤ ਕੌਰ ਜੀ। ਅਸੀਂ ਸਵੇਰ ਮਾਰਨਿੰਗ ਪੰਜ ਸਾਢੇ ਪੰਜ ਦੇ ਕਰੀਬ ਅਸੀਂ ਮੰਡੀ ਜਾਈਦਾ, ਗੰਨਾ ਲੈ ਕੇ ਆਈਦਾ, ਫਿਰ ਘਰ ਆ ਕੇ ਸਾਫ਼ ਕਰੀਦਾ, ਵਾਸ਼ ਕਰੀਦਾ, ਗੱਡੀ 'ਚ ਸਾਰਾ ਸੈਟਅਪ ਲਾਈਦਾ। ਉਸ ਤੋਂ ਬਾਅਦ ਮੋਗੇ ਆ ਕੇ ਸੈਟਅਪ ਲਾਈਦਾ, ਫਿਰ ਸਾਰਾ ਸੇਲ ਕਰੀਦਾ।
ਫਿਰ ਉਹਦੀ ਆਪ ਵੀ ਪਰਚੇਜ ਕਰਨ ਜਾਂਦੇ ਹੋ ਮੰਡੀ 'ਚ?
ਹਾਂਜੀ ਸਰ। ਹਾਂਜੀ ਸਰ।
ਕਿਵੇਂ ਉੱਥੇ ਗੰਨਾ ਮਿਲਦਾ ਵਾ, ਬੋਲੀ ਕਿੱਦਾਂ ਲੱਗਦੀ ਹੈ?
ਬੋਲੀ ਨਹੀਂ ਲੱਗਦੀ ਸਰ, ਉੱਥੇ ਕੁਆਂਟਲ ਦਾ ਰੇਟ ਨਹੀਂ ਮਿਲਦਾ, ਕੁਆਂਟਲ ਦੇ ਹਿਸਾਬ ਨਾਲ ਮਿਲਦਾ ਜੀ। ਮੇਰਾ ਨਾਮ ਮਨਦੀਪ ਕੌਰ ਹੈ, ਮੈਂ ਪਿੰਡ ਕੋਕਰੀ ਫੂਲਾ ਸਿੰਘ ਦੀ ਰਹਿਣ ਵਾਲੀ ਹਾਂ। ਅਹ ਦੋ ਮਹੀਨੇ ਪਹਿਲਾਂ ਮੇਰੇ ਫਾਦਰ ਸਾਹਿਬ ਨੇ ਇਹ ਕੰਮ ਸ਼ੁਰੂ ਕੀਤਾ ਸੀ। ਉਹਨਾਂ ਦੀ ਤਬੀਅਤ ਖਰਾਬ ਹੋਣ ਦੇ ਕਾਰਨ ਡਾਕਟਰ ਨੇ ਉਹਨਾਂ ਨੂੰ ਰੈਸਟ ਦੱਸਤੀ ਤੇ ਪਹਿਲਾ ਹਫਤਾ ਦਸ ਦਿਨ ਇਹ ਕੰਮ ਛੱਡਤਾ ਸੀ, ਪਰ ਘਰ ਦਾ ਗੁਜ਼ਾਰਾ ਕਰਨਾ ਥੋੜਾ ਮੁਸ਼ਕਲ ਹੋ ਗਿਆ। ਇਸ ਤੋਂ ਬਾਅਦ ਮੈਂ ਆਪਣੇ ਦਿਮਾਗ ਨਾਲ ਸੋਚਿਆ ਤੇ ਇਹ ਕੰਮ ਮੈਂ ਸ਼ੁਰੂ ਕੀਤੀ। ਮੇਰੀ ਹੈਲਪ ਕਰਨ ਦੇ ਲਈ ਮੇਰੀ ਕਜ਼ਨ ਸਿਸਟਰ ਅਮਨਜੋਤ ਮੇਰੀ ਹੈਲਪ ਕਰਦੀ।
ਤੇ ਪਰਿਵਾਰ ਚ ਕੌਣ ਕੌਣ ਹੈ ਤੁਹਾਡਾ?
ਅਹ ਮੇਰੇ ਪੇਰੈਂਟਸ ਨੇ, ਅਸੀਂ ਫੋਰ ਸਿਬਲਿੰਗਸ ਹਾਂ ਸਰ।
ਤੇ ਕਿੱਦਾਂ ਹੁਣ ਗੁਜ਼ਾਰਾ ਕ- ਕਰਦਾ ਦਵਾਈ?
ਹਾਂਜੀ ਸਰ, ਇੱਥੋਂ ਅਸੀਂ ਇਨਕਮ ਲੈ ਕੇ ਜਾਂਦੇ ਹਾਂ, ਉਸ ਨਾਲ ਘਰ ਦਾ ਗੁਜ਼ਾਰਾ ਵਧੀਆ ਚੱਲ ਰਿਹਾ ਸਰ।
ਤੁਹਾਡੀ ਮਦਦ ਕੌਣ ਕਰਾਉਂਦਾ ਫਿਰ, ਕਿਉਂਕਿ ਮਿਹਨਤ ਬਹੁਤ ਕਰਨੀ ਪੈਂਦੀ ਹੈ ਇਸ ਕੰਮ।
ਹਾਂਜੀ, ਮੇਰੀ ਮਦਦ ਕਜ਼ਨ ਕਰਵਾਉਂਦੇ ਨੇ ਮੇਰੇ ਅਮਨਜੋਤ ਕੌਰ ਜੀ।
ਤੇ ਜਿਵੇਂ ਹੁਣ ਪਰਚੇਜ਼ ਕਰਨਾ ਹੁੰਦਾ ਸਮਾਨ,
ਅਸੀਂ ਸਵੇਰ ਮਾਰਨਿੰਗ ਪੰਜ ਸਾਢੇ ਪੰਜ ਦੇ ਕਰੀਬ ਅਸੀਂ ਮੰਡੀ ਜਾਈਦਾ, ਗੰਨਾ ਲੈ ਕੇ ਆਈਦਾ, ਫਿਰ ਘਰ ਆ ਕੇ ਸਾਫ਼ ਕਰੀਦਾ, ਵਾਸ਼ ਕਰੀਦਾ, ਗੱਡੀ 'ਚ ਸਾਰਾ ਸੈਟਅਪ ਲਾਈਦਾ। ਉਸ ਤੋਂ ਬਾਅਦ ਮੋਗੇ ਆ ਕੇ ਸੈਟਅਪ ਲਾਈਦਾ, ਫਿਰ ਸਾਰਾ ਸੇਲ ਕਰੀਦਾ।
ਫਿਰ ਉਹਦੀ ਆਪ ਵੀ ਪਰਚੇਜ ਕਰਨ ਜਾਂਦੇ ਹੋ ਮੰਡੀ 'ਚ?
ਹਾਂਜੀ ਸਰ। ਹਾਂਜੀ ਸਰ।
ਕਿਵੇਂ ਉੱਥੇ ਗੰਨਾ ਮਿਲਦਾ ਵਾ, ਬੋਲੀ ਕਿੱਦਾਂ ਲੱਗਦੀ ਹੈ?
ਬੋਲੀ ਨਹੀਂ ਲੱਗਦੀ ਸਰ, ਉੱਥੇ ਕੁਆਂਟਲ ਦਾ ਰੇਟ ਨਹੀਂ ਮਿਲਦਾ, ਕੁਆਂਟਲ ਦੇ ਹਿਸਾਬ ਨਾਲ ਮਿਲਦਾ ਜੀ। ਤੇ ਆਪਾਂ ਡੇਲੀ ਕੁਆਂਟਲ ਲੈ ਕੇ ਸਾਰਾ ਸਟੋਰ ਤਾਂ ਕਰ ਨਹੀਂ ਸਕਦੇ ਸਰ, ਗੰਨਾ ਖਰਾਬ ਹੋ ਜਾਂਦਾ। ਸੋ ਡੇਲੀ ਬੇਸ ਤੇ ਜਿੰਨਾ ਗੰਨਾ ਲੱਗ ਜਾਵੇ ਉਸ ਹਿਸਾਬ ਨਾਲ ਲੈ ਕੇ ਆਈਦਾ।
ਕਿੱਦਾਂ ਹੁਣ ਕਾਰੋਬਾਰ ਕਿੱਦਾਂ ਹੁੰਦਾ?
ਕਾਰੋਬਾਰ ਵਧੀਆ ਚੱਲ ਰਿਹਾ ਸਰ।
ਆਮ ਕੁੜੀਆਂ ਨੂੰ ਕੀ ਮੈਸੇਜ ਦਿੰਦੇ?
ਆਮ ਕੁੜੀਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਆਪਾਂ ਬਾਹਰ ਵੀ ਜਾਂਦੇ ਹਾਂ, ਉੱਥੇ ਵੀ ਜਾ ਕੇ ਦਿਹਾੜੀਆਂ ਕਰਦੇ ਹਾਂ। ਇਸ ਤੋਂ ਵਧੀਆ ਆਪਾਂ ਇੱਥੇ ਪੰਜਾਬ ਦੇ ਵਿੱਚ ਰਹਿ ਕੇ ਹੀ ਆਪਣਾ ਕੰਮ ਕਰੀਏ ਤੇ ਘਰਦਿਆਂ ਦੀ ਹੈਲਪ ਕਰੀਏ।
ਸਰ, ਪਹਿਲਾਂ ਇਹ ਕੰਮ ਮੇਰੇ ਫਾਦਰ ਸਾਹਿਬ ਨੇ ਚਾਲੂ ਕੀਤਾ ਸੀ, ਕਜ਼ਨ ਸਿਸਟਰ ਫਾਦਰ ਸੀਗੇ ਤੇ ਵੀ ਉਹਨਾਂ ਦੀ ਤਬੀਅਤ ਖਰਾਬ ਹੋਣ ਕਰਕੇ ਮੁੜ ਕੇ ਇਹ ਕੰਮ ਉਹਨਾਂ ਨੇ ਆਪ ਚਾਲੂ ਕੀਤਾ, ਮੇਰੀ ਕਜ਼ਨ ਸਿਸਟਰ ਨੇ। ਉਸ ਤੋਂ ਬਾਅਦ ਮੈਂ ਉਹਨਾਂ ਦੀ ਹੈਲਪ ਕਰਨ ਲਈ ਉਹਨਾਂ ਦੇ ਨਾਲ ਆ ਜਾਂਦੀ।
ਤੇ ਕਿੰਨਾ ਕਿੱਦਾਂ ਕਿੰਨੀਆਂ ਕੋਕੇ ਆਈਆਂ?
ਅਹ ਸਰ, ਪਹਿਲਾਂ ਸਭ ਤੋਂ ਪਹਿਲਾਂ ਮੰਡੀ ਚੋਂ ਗੰਨਾ ਲੈ ਕੇ ਆਉਣਾ ਪੈਂਦਾ ਵਾ, ਫਿਰ ਉਹਨੂੰ ਸਾਫ਼ ਕਰਨਾ ਹੁੰਦਾ ਵਾ, ਫਿਰ ਇੱਥੇ ਗੱਡੀ ਵਿੱਚ ਲਾਉਣਾ ਹੁੰਦਾ ਵਾ, ਫਿਰ ਲੈ ਕੇ ਆਉਣਾ ਹੁੰਦਾ ਮੋਗੇ।
ਗੱਡੀ ਤੁਸੀਂ ਆਪ ਹੀ ਡਰਾਈਵ ਕਰਕੇ ਆਉਂਦੇ ਹੋ?
ਹਾਂਜੀ ਹਾਂਜੀ।
ਤੇ ਘਰ ਦੇ ਵਿੱਚ ਕੌਣ ਆ ਕੇ ਨਾਲ ਜਿਹੜਾ ਅਹ, ਜੇ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਪਿਆ?
ਅਹ ਮੇਰੇ ਮੇਰੇ ਬ੍ਰਦਰ ਆ, ਮੇ- ਮੇਰੀ ਮਦਰ ਆ। ਮੇਰੇ ਫਾਦਰ ਦੀ ਡੈਥ ਹੋ ਗਈ ਹੈ, ਤਾਂ ਉਹਨਾਂ ਨੂੰ ਕਰੀਬ ਬਾਰਾਂ ਸਾਲ ਹੋ ਗਏ ਡੈਥ ਹੋਈ ਨੂੰ।
ਤੇ ਤੁਹਾਡੀ ਕਜ਼ਨ ਸਿਸਟਰ ਦੇ ਵੀ ਬ੍ਰਦਰ ਤੇ ਮਦਰ ਫਾਦਰ?
ਹਾਂਜੀ।
ਫਿਰ ਤੁਹਾਡਾ ਦੋ ਘਰਾਂ ਦਾ ਗੁਜ਼ਾਰਾ ਚੱਲਦਾ ਵਾ?
ਹਾਂਜੀ, ਵਧੀਆ ਚੱਲ ਜਾਣਾ ਸਰ, ਇਹ ਤੋਂ ਜ਼ਿਆਦਾ ਸਰ।
ਆਮ ਦੁਨੀਆ ਨੂੰ ਕੀ ਮੈਸੇਜ?
ਉਹਨਾਂ ਨੂੰ ਵੀ ਏਦਾਂ ਵੀ ਵੀ ਘਰੋਂ ਬਾਹਰ ਨਿਕਲੋ, ਵੀ ਮਾਂ ਪਿਓ ਦੀ ਹੈਲਪ ਕਰਨੀ ਚਾਹੀਦੀ ਹੈ ਤੇ ਵੀ।
ਅਮਰ, ਜਿੱਦਾਂ ਤੁਸੀਂ ਗ੍ਰੈਜੂਏਸ਼ਨ ਕੀਤੀ ਹੈ ਤੇ ਗ੍ਰੈਜੂਏਸ਼ਨ ਤੋਂ ਕਰਨ ਤੋਂ ਬਾਅਦ ਆਮ ਬੱਚਿਆਂ ਨੂੰ ਹੁੰਦਾ ਵੀ ਅਸੀਂ ਫੋਰਨ ਚਲੇ ਜਾਈਏ।
ਨਹੀਂ ਸਰ, ਫੋਰਨ ਦਾ ਨਹੀਂ ਸੋਚਿਆ। ਫੋਰਨ ਜਾ ਕੇ ਸਰ ਦਿਹਾੜੀਆਂ ਹੀ ਕਰਨੀਆਂ, ਮੈਂ ਉਦੋਂ ਬਾਅਦ ਇੱਥੇ ਕੰਮ ਕਾਰੋਬਾਰ ਚਾਲੂ ਕਰ ਲਿਆ ਆਪਣਾ।
ਨਹੀਂ ਜੀ, ਬਿਲਕੁਲ ਕੰਮ ਕਰਨ 'ਚ ਤਾਂ ਕੋਈ ਹਰਜ ਨਹੀਂ ਹੈ, ਪਰ ਜਦੋਂ ਅਸੀਂ ਇੰਨੀ ਪੜ੍ਹਾਈ ਕਰ ਲੈਂਦੇ ਹਾਂ, ਫਿਰ ਤਾਂ ਸਾਨੂੰ ਨੌਕਰੀ ਮਿਲਣੀ ਚਾਹੀਦੀ ਹੈ ਨਾ, ਜਿਹਦੇ ਅਸੀਂ ਕਾਬਲ ਹਾਂ। ਜੋ ਅਸੀਂ ਮਿਹਨਤ ਕੀਤੀ ਹੈ, ਇੰਨੀ ਪੜ੍ਹਾਈ ਕੀਤੀ ਹੈ, ਤਾਂ ਫਿਰ ਜੇ ਰੇਹੜੀ ਹੀ ਲਾਉਣੀ ਹੈ ਤੇ ਇੰਨੀ ਪੜ੍ਹਾਈਆਂ ਨੂੰ ਇਸ ਤਰ੍ਹਾਂ ਸੋਚਣਾ ਚਾਹੀਦਾ ਹੈ। ਸਿਰਫ ਇੱਕ ਮੁੰਡਾ ਹੀ ਨਹੀਂ ਹੈ ਜਿਹੜਾ ਆਪਣੇ ਪਿਓ ਦਾ ਜਿਹੜਾ ਹੈ ਕੰਮ ਹੋ ਕੇ ਕਰ ਸਕਦੇ ਆ, ਪਰ ਫਿਰ ਵੀ ਜੇਕਰ ਇਹ ਬੱਚੀਆਂ ਪੜ੍ਹੀਆਂ ਹੋਈਆਂ ਤੇ ਇਹਨਾਂ ਨੂੰ ਨੌਕਰੀ ਜ਼ਰੂਰ ਮਿਲਣੀ ਚਾਹੀਦੀ ਹੈ। ਉਹਦੇ ਨਾਲ ਜ਼ਿਆਦਾ ਇਹਨਾਂ ਦੀ ਆਪਦੀ ਜਿਹੜੀ ਪਿਤਾ ਦੀ ਉਹ ਹੈਲਪ ਹੋ ਸਕਦੀ ਹੈ।
ਇੱਕ ਹੋਰ ਕਹਾਵਤ ਕਹਿੰਦੇ ਆ ਕਹਿੰਦੇ ਆ ਨਾ ਵੀ ਮਰਦ ਦੀ ਕਾਮਯਾਬੀ ਪਿੱਛੇ ਔਰਤ ਦਾ ਬਹੁਤ ਵੱਡਾ ਹੱਥ ਹੁੰਦਾ ਹੈ।
ਬਿਲਕੁਲ ਜੀ, ਉਹ ਤਾਂ ਹੈ, ਕਿਉਂ ਨਹੀਂ ਹੈ, ਬਿਲਕੁਲ ਹੈਗਾ ਹੈ, ਪਰ ਫਿਰ ਵੀ ਇਹਨਾਂ ਨੂੰ ਇਹਨਾਂ ਦੇ ਜਿਹੜੀ ਪੜ੍ਹਾਈ ਕੀਤੀ ਉਹਦੇ ਮੁਤਾਬਕ ਇਹਨਾਂ ਨੂੰ ਜ਼ਰੂਰ ਜੌਬ ਮਿਲਣੀ ਚਾਹੀਦੀ ਹੈ।
ਇੰਨਾ ਪੜ੍ਹ ਲਿਖ ਕੇ ਸਾਡੇ ਬੱਚੇ ਜਿਹੜੇ ਬਾਹਰ ਵੀ ਜਾ ਰਹੇ ਆ ਜੀ, ਬਹੁਤ ਤੁਹਾਨੂੰ ਪਤਾ ਖਰਾਬ ਹੋ ਰਿਹਾ ਪੰਜਾਬ ਦੇ ਵਿੱਚ, ਪ੍ਰਵਾਸ ਹੋ ਰਿਹਾ। ਜਦੋਂ ਪ੍ਰਵਾਸੀਆਂ ਦੇ ਆਉਣ ਨਾਲ ਇੰਨਾ ਕੰਮ ਘਟ ਚੁੱਕਾ ਸੀ, ਇਹ ਬੱਚੀਆਂ ਨੇ ਹਿੰਮਤ ਕੀਤੀ ਹੈ, ਮਿਹਨਤ ਕੀਤੀ ਹੈ, ਉਹਨਾਂ ਨੂੰ ਦੇਖ ਕੇ ਨੌਜਵਾਨ ਵੀ ਅੱਗੇ ਆਉਣਗੇ, ਉਹ ਵੀ ਆਪਣਾ ਸਵੈ ਕਿੱਤਾ ਕੋਈ ਨਾ ਕੋਈ ਅਪਣਾਉਣਗੇ ਤਾਂ ਬਹੁਤ ਵਧੀਆ ਗੱਲ ਹੈ ਜੀ।
ਵਿਦੇਸ਼ਾਂ 'ਚ ਵੀ ਆਪਾਂ ਬੱਚੇ ਭੇਜਦੇ ਆ ਤੇ ਵਿਦੇਸ਼ਾਂ ਦੇ ਵਿੱਚ ਵੀ ਜਿਹੜੇ ਇਦਾਂ ਦੇ ਕਾਰੋਬਾਰ ਹੈਗੇ ਨੇ, ਪਰ ਜੇ ਅਸੀਂ ਆਪਣੇ ਪੰਜਾਬ 'ਚ ਹੀ ਕਰੀਏ ਤਾਂ।
ਇੱਦਾਂ ਦੇ ਕਾਰੋਬਾਰ ਵੀ ਬਿਲਕੁਲ ਹਾਂਜੀ, ਬਸ ਇੱਥੇ ਸਾਡੇ ਜੀ ਸਿਸਟਮ ਦਾ ਹੀ ਫਰਕ ਰਹਿ ਗਿਆ ਜੀ। ਜੇ ਸਿਸਟਮ ਥੋੜਾ ਜਿਹਾ ਸਾਡਾ ਸੁਧਰ ਜਾਵੇ, ਕਰਪਸ਼ਨ ਹਟ ਜਾਵੇ, ਸਿਸਟਮ ਸੁਧਰ ਜਾਵੇ, ਤਾਂ ਬੱਚੇ ਬਾਹਰ ਜਾਣੋਂ ਵੀ ਹਟ ਜਾਣਗੇ ਜੀ।
ਕੀ ਹੋ ਗਿਆ ਬਾਈ ਜੀ? ਮੈਂ ਸਾਡੇ ਸਾਹਮਣੇ ਦੁਕਾਨ ਆ ਜੀ, ਮੈਂ ਵੇਖਦਾ ਨਾ, ਮੈਂ ਕੁੜੀਆਂ ਵਿਚਾਰੀਆਂ ਕੋਈ ਹੋਰ ਨਹੀਂ ਕਿਉਂ ਲੱਗਿਆ ਤੇ ਅੱਡਾ ਲਾ ਲਈਏ। ਉਹ ਦਿਮਾਗ 'ਚ ਆਈ ਗੱਲ, ਇਹ ਗੰਨੇ ਘਰਾਏ ਸਾਨੂੰ ਕੀ ਕੰਮ ਕਰਨਾ, ਕੀ ਕਰਨਾ ਨਹੀਂ ਚਾਹੀਦਾ ਹਨਾ। ਜੇ ਲੱਗੇ ਵੀ ਇਹ ਕੰਮ ਅਸੀਂ ਕਰ ਸਕਦੀਆਂ ਵਾਂ ਤੇ ਵੱਧ ਚੜ ਕੇ ਕੰਮ ਕਰ ਰਹੀਆਂ ਵਿਚਾਰੀਆਂ, ਮਿਹਨਤ ਪੂਰੀ ਕਰ ਰਹੀਆਂ ਜੀ।
ਕੀ ਕੀ ਤੁਸੀਂ ਇਹਨਾਂ ਨਾਲ ਗੱਲ ਕੀਤੀ, ਇਹਨਾਂ ਦੇ ਪਰਿਵਾਰ ਬਾਰੇ ਕੋਈ ਗੱਲ ਕੀਤੀ ਤੁਸੀਂ?
ਨਹੀਂ, ਮੈਂ ਨਾ ਇੱਥੇ ਹੁਣੇ ਖੜਾ ਸੀਗਾ ਜੀ, ਗੱਲ ਕਰਦੇ ਪਏ ਸੀ। ਸਾਡਾ ਬਾਈ ਆ ਭਰਾ ਸਾਡਾ ਸਮਾਜ ਸੋਸਾਇਟੀ ਦੀ ਸੇਵਾ ਕਰਦੇ ਆ, ਲਵਾ ਡੱਡ ਬੋਡੀ ਚੱਕਦੇ ਆ ਵੀ ਕਹਿੰਦਾ ਜੇ ਵਾਈਟ ਲੈਣੀ ਕਹਿੰਦਾ, ਤੇ ਕਹਿੰਦਾ ਐ ਕਰਕੇ ਵੀ ਘਰ ਤੇ ਬਿਮਾਰ ਰਹਿੰਦੇ ਆ, ਡੈਡੀ ਸ਼ੂਗਰ ਰਹਿੰਦੀ ਆ, ਇਹ ਅੱਗੇ ਪਿੱਛੇ ਕੋਈ ਹੈ ਨਹੀਂ ਸੀਗਾ। ਫਿਰ ਇਹਨਾਂ ਵਿਚਾਰੀਆਂ ਕਿਹਾ ਵੀ ਅਸੀਂ ਚੱਲ ਆ ਘਰਾੜੀ ਲਾ ਲਈਏ ਤੇ ਜੂਸ ਦਾ ਕੰਮ ਕਰੀਏ ਅਸੀਂ।